ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਵਿਸ਼ਾ ਲੈ ਕੇ ਆਏ ਆ ਸੇਬ ਤੇ ਔਲੇ ਦੇ ਮੁਰੱਬੇ ਤੇ ਆਪਾਂ ਕਿਵੇਂ ਦੁੱਧ ਵਧਾਉਣਾ ਹੈਗਾ, ਉਹਦੇ ਰਸਾ ਲੈ ਕੇ ਆਪਾਂ ਕਿਵੇਂ ਦੁੱਧ ਵਧਾਉਣਾ ਹੈਗਾ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਜਿਵੇਂ ਰਸਾ 500 ਤੇ ਫੀਡ ਆਪਣੀ 1 ਕਿਲੋ। ਜਿਵੇਂ ਆਪਾਂ ਰਸਾ ਲਿਆ, ਇਹ ਆਪਣੇ ਕੋਲੇ ਰਸਾ ਹੈਗਾ, ਇਹ ਦੁਕਾਨ ਦੇ ਉੱਤੋਂ ਆਪਾਂ ਨੂੰ ਮਿਲ ਜਾਂਦਾ ਹੈਗਾ। ਜਿਵੇਂ ਔਲੇ ਵਾਲੀਆਂ ਮੁਰੱਬੇ ਦਾ ਰਸਾ ਪੀਪਿਆਂ ਦੇ ਵਿੱਚ ਹੁੰਦਾ ਹੈਗਾ, ਆਪਾਂ ਬਾਜ਼ਾਰ ਚੋਂ ਲੈ ਕੇ ਆਉਣੇ ਆ, ਉਹਨਾਂ ਕੋਲੇ ਭਾਈ ਇਹ ਵੇਸਟ ਬਚ ਜਾਂਦਾ ਹੈ। ਉਹ ਰਸਾ ਆਪਾਂ ਨੂੰ ਕੀ ਹੈਗਾ, ਕੋਈ 15 ਰੁਪਏ, ਕੋਈ 20 ਰੁਪਏ ਆਪਾਂ ਨੂੰ ਦੇ ਦਿੰਦਾ। ਉਹਨੂੰ ਆਪਾਂ ਕੀ ਕਰਨਾ ਹੈ, ਇੱਕ ਇਸ ਤਰ੍ਹਾਂ ਦਾ ਖਾਲੀ ਬਰਤਨ ਲੈ ਜਾਣਾ ਹੈਗਾ। ਇਹ ਖਾਲੀ ਬਰਤਨ ਲੈ ਜਾਣਾ, ਖੁੱਲੇ ਮੂੰਹ ਵਾਲਾ, ਇਹਨੂੰ ਆਪਾਂ ਭਰਾ ਲਿਓ। ਜਿਵੇਂ ਕਿ ਮੈਂ ਹੁਣ ਆਪਣੀ ਗਊ ਵਾਸਤੇ ਇਹਦੇ ਵਿੱਚ 19 ਕਿਲੋ, ਇਹ 19 ਕਿਲੋ ਰਸਾ ਆ ਗਿਆ ਸੀਗਾ। 19 ਦਾ 19 ਕਿਲੋ ਮੈਂ ਆਪਣੀ ਆਪਦੀ ਗਊ ਨੂੰ, ਇੱਕ ਗਊ ਨੂੰ ਜੇ ਦਿੱਤਾ ਹੈਗਾ। ਹੁਣ ਇਹਨੂੰ ਆਪਾਂ ਕਿਵੇਂ ਤਿਆਰ ਕਰਨਾ ਹੈ, ਕਿਵੇਂ ਆਪਾਂ ਦੇਣਾ ਹੈਗਾ, ਕਿਵੇਂ ਇਹਦਾ ਭਰਪੂਰ ਫਾਇਦਾ ਉਠਾ ਸਕਦੇ ਹੋ। ਜਦੋਂ ਪਸ਼ੂ ਨੂੰ ਕਮ ਸੇ ਕਮ ਵੀ 10 ਜਾਂ 15 ਦਿਨ ਹੋ ਜਾਣ ਕੜ ਚੱਲੇ ਨੂੰ, ਇਹ ਭਾਈ ਕੜ ਚੱਲਣ ਤੋਂ ਬਾਅਦ ਦੇ ਵਿੱਚ ਹੀ ਆਪਾਂ ਇਹ ਰਸਾ ਦੇਣਾ ਹੈਗਾ। ਰਸਾ ਆਪਾਂ ਇਹਦੇ ਨਾਲ ਦੁੱਧ ਤੇ ਬਹੁਤ ਭਰਪੂਰ ਹੰਗਾਰਾ ਮਿਲਦਾ ਹੈ। ਜਿਵੇਂ ਫਰਜ਼ ਕਰੋ ਵੀ 15 ਰੁਪਏ ਕਿਲੋ ਆਇਆ, ਆਪਾਂ ਕਿੰਨਾ ਲਿਆ ਇਹ ਅੱਧਾ ਕਿਲੋ, ਆਪਣਾ 7.5 ਰੁਪਈਆਂ ਦਾ ਬਣਿਆ ਇਹ, 7 ਰੁਪਈਆਂ ਦੀ ਇੱਕ ਖੁਰਾਕ ਬਣੀ 7 ਰੁਪਏ। ਅਗਰ 7 ਰੁਪਈਆਂ ਨਾਲ ਦੁੱਧ ਵੱਧਦਾ ਹੈ ਤਾਂ ਬਹੁਤ ਸਫੀਸ਼ੀਐਂਟ ਰਹੂਗਾ। ਅੱਜ ਮਹਿੰਗਾਈ ਦਾ ਯੁੱਗ ਆ, ਕਿਸਾਨ ਭਰਾਵਾਂ ਨੂੰ ਕੁਛ ਨਹੀਂ ਬਚ ਰਿਹਾ ਹੈਗਾ ਦੁੱਧ ਤੋਂ। ਕਿਉਂ? ਦੁੱਧ ਦਾ ਰੇਟ ਨਹੀਂ ਮਿਲ ਰਿਹਾ ਹੈਗਾ, ਪਸ਼ੂ ਬਹੁਤ ਮਹਿੰਗਾ ਪੈ ਰਿਹਾ, ਦਾਣਾ ਬਹੁਤ ਮਹਿੰਗਾ, 40 45, 40 ਤੋਂ ਘੱਟ ਦਾਣਾ ਨਹੀਂ ਪੈਂਦਾ ਤੇ 35 ਰੁਪਏ ਗਾਈਆਂ ਦਾ ਦੁੱਧ ਮੰਗਦੇ ਆ। ਔਰ ਜੇ ਕੀਮਤ ਦੀ ਗੱਲ ਕਰੀਏ, ਅੱਜ 60 70 ਤੋਂ ਘੱਟ ਗਾਂ ਨਹੀਂ ਆਉਂਦੀ, ਇੱਕ ਵੀਹ ਡੇਢ ਤੋਂ ਘੱਟ ਪਾਈ ਚੰਗੀ 16 17 ਕਿਲੋ ਵਾਲੀ ਮੈਂਹ ਨਹੀਂ ਆਉਂਦੀ। ਆਪਾਂ ਕੀ ਕਰਨਾ ਹੈ, ਜਿਹੜੇ ਆਪਣੇ ਪਸ਼ੂ ਆ ਉਹਨਾਂ ਤੋਂ ਆਪਾਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਲੈ ਕੇ, ਜਿਵੇਂ ਕਿ ਮੈਂ ਅੱਜ ਦੀ ਮੇਰੀ ਵੀਡੀਓ ਆ ਗਈ, ਉਹ ਆਪਣੇ ਵੇਸਟ ਚੀਜ਼ਾਂ ਦੇ ਉੱਤੇ ਬਣਾਈ ਹੈਗੀ। ਜਿਵੇਂ ਆਪਾਂ ਖਿੱਲਾਂ ਲੈ ਲਈਆਂ, ਪਤਾਸਿਆਂ ਦਾ ਚੂਰਾ ਲੈ ਲਿਆ, ਉਹ ਮੇਰੀ ਵੀਡੀਓ ਅੱਜ ਚੱਲ ਰਹੀ ਹੈਗੀ। ਉਹਦੇ ਤੋਂ ਇਹੀ ਫਿਰ ਮੈਂ ਬਣਾਈ ਆ। ਕਾਫੀ ਬੰਦਿਆਂ ਨੇ ਇਹਦੀ ਮੰਗ ਕੀਤੀ ਸੀਗੀ, ਵੀਰ ਭਰਾਵਾਂ ਦੇ ਕਮੈਂਟ ਆਏ ਸੀਗੇ, ਉਸ ਦੇ ਫਿਰ ਮੈਂ ਜਰੀਏ ਫਿਰ ਤੁਹਾਨੂੰ ਅੱਜ ਇਹ ਡੈਮੋ ਕਰਕੇ ਵਿਖਾਉਣਾ ਕਿਵੇਂ ਦੇਣੀ ਆ, ਕਿੰਨੀ ਦੇਣੀ ਆ, ਕਦੋਂ ਦੇਣੀ ਆ।
ਹੁਣ ਆਪਾਂ ਕੀ ਕਰਨਾ ਹੈ, ਜਿਵੇਂ ਅੱਧਾ ਕਿਲੋ ਰਸਾ ਆਪਾਂ ਵਿੱਚ ਪਾ ਲਿਆ ਔਰ ਕਿਸੇ ਆਪਣੇ ਕੋਲੇ ਵੀਰ ਭਰਾ ਕੋਲੇ ਆਪਣੇ ਕੋਲੇ ਕੋਈ ਤਰ੍ਹਾਂ ਦੀ ਫੀਡ ਆ, ਚਾਹੇ ਉਹਦੇ ਕੋਲੇ ਕਣਕ ਦਾ ਦਾਣਾ ਹੈ ਜਾਂ ਉਹਦੇ ਕੋਲੇ ਕੋਈ ਬਾਜ਼ਾਰ ਦੀ ਫੀਡ ਆ ਜਾਂ ਕੋਈ ਘਰ ਦੀ ਫੀਡ ਆ, ਕੋਈ ਫੀਡ ਆ, ਜਿਵੇਂ ਹੁਣ ਮੇਰੀ ਇਹ ਆਪ ਦੀ ਤਿਆਰ ਕੀਤੀ ਵੀ ਆ, ਜਿਵੇਂ ਮੈਂ ਤੁਹਾਨੂੰ ਇਹਦੇ ਰੀਲ ਦੇ ਉੱਤੇ ਪਾਈ ਸੀਗੀ, ਉਹ ਇਹ ਮੇਰੇ ਕੋਲੇ ਆਪਦੀ ਆਹ ਵੇਖੋ ਤਿਆਰ ਕੀਤੀ ਆ। ਇਹਨੂੰ ਆਪਾਂ ਕੀ ਕਰਨਾ ਹੈਗਾ, ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜਦੋਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਪਸ਼ੂ ਨੇ ਕੀ ਕਰਨਾ ਹੈਗਾ, ਫਟਾਫਟ ਇਹਨੂੰ ਖਾ ਜਾਣਾ ਹੈਗਾ। ਅਗਰ ਆਪਾਂ ਰੂਟੀਨ ਦੇ ਵਿੱਚ ਇਹਨੂੰ ਅੱਧਾ ਕਿਲੋ ਨੂੰ ਦੇਗੇ ਦੁੱਧ ਵਾਲੇ ਪਸ਼ੂ ਨੂੰ, ਬਿਲਕੁਲ ਭਰਪੂਰ ਹੰਗਾਰਾ ਮਿਲੂਗਾ ਔਰ ਇਹਦਾ ਨੁਕਸਾਨ ਵੀ ਕੋਈ ਨਹੀਂਗਾ। ਵੇਖੋ ਔਲਾ ਇੱਕ ਕਿੰਨੀ ਵਧੀਆ ਚੀਜ਼ ਆ, ਔਲੇ ਦਾ ਮਿਲ ਜਾਂਦਾ ਹੈ, ਗਾਜਰਾਂ ਦਾ ਮਿਲ ਜਾਂਦਾ ਹੈਗਾ ਆਪਾਂ ਨੂੰ, ਸੇਬ ਦਾ ਮਿਲ ਜਾਂਦਾ ਹੈਗਾ, ਹਰੜਾਂ ਦਾ ਮਿਲ ਜਾਂਦਾ। ਅਗਰ ਹਰੜ ਤੇ ਔਲੇ ਦਾ ਸਪੈਸ਼ਲ ਮਿਲ ਜੇ ਤੁਹਾਨੂੰ, ਮੈਂ ਕਹਿੰਦਾ ਬਿਹਤਰ ਆ। ਸੇਬ, ਗਾਜਰ, ਇਹਦੇ 'ਚ ਮਿੱਠਾ ਕੁਛ ਉਹ ਹੁੰਦਾ। ਇਹ ਕੀ ਹੈ, ਜਿਹੜੀਆਂ ਦੋ ਚੀਜ਼ਾਂ ਨਾ, ਇਹ ਤਾਂ ਬਹੁਤ ਜ਼ਿਆਦੇ ਬਹੁਤ ਭਰਪੂਰ ਹੰਗਾਰਾ ਮਿਲਦਾ ਭਾਈ ਦੋ ਚੀਜ਼ਾਂ ਤੋਂ, ਹਰੜ ਤੇ ਔਲੇ ਦੇ ਤੋਂ। ਅਗਰ ਤੁਸੀਂ ਇਹ ਚੀਜ਼ਾਂ ਲਿਆਓਗੇ ਤਾਂ ਬਹੁਤ ਵਧੀਆ। ਵੇਖੋ ਹੁਣ ਇਸ ਤਰ੍ਹਾਂ ਦਾ ਇਹ ਆਪਣੇ ਕੋਲੇ ਤਿਆਰ ਹੋ ਗਿਆ ਬਿਲਕੁਲ। ਹੁਣ ਜਦੋਂ ਆਪਾਂ ਇਹਨੂੰ ਪਸ਼ੂ ਦੇ ਅੱਗੇ ਰੱਖਾਂਗੇ, ਪਸ਼ੂ ਨੇ ਮਿੰਟੋ ਮਿੰਟ ਖਾ ਲੈਣਾ, ਇਹਦੇ ਵਿੱਚੋਂ ਖੁਸ਼ਬੂ ਵਧੀਆ ਆਊਗੀ, ਕੋਈ ਸਮੈਲ ਨਹੀਂ ਆਊਗੀ ਔਰ ਪਸ਼ੂ ਖਾਊਗਾ। ਅਗਰ ਜਦੋਂ ਪਸ਼ੂ ਪੂਰਾ ਭਰਪੂਰ ਖਾਊਗਾ, ਅੰਦਰ ਜਾਊਗਾ ਭਾਈ, ਤੇ ਦੁੱਧ ਤਾਂ ਦੇਊਗਾ, ਐਵੇਂ ਦੁੱਧ ਨਹੀਂ ਦਿੰਦੇ ਪਸ਼ੂ। ਪਸ਼ੂ ਵੀ ਹੁਣ ਕਿਰਾਏ ਤੇ ਹੋ ਗਏ, ਪਹਿਲਾਂ ਵਾਲੇ ਪਸ਼ੂ ਨਹੀਂ ਰਹੇ। ਕਿਉਂ ਕਿਰਾਏ ਤੇ ਕਿਵੇਂ ਹੋ ਗਏ? ਆਪਾਂ ਜਿਹੜੀਆਂ ਵੜੇਵੇਂ ਸੀ, ਛੋਲੇ ਸੀ, ਜੌਂ ਸੀ, ਇਹ ਚੀਜ਼ਾਂ ਆਪਾਂ ਛੱਡਣੀਆਂ ਜਾ ਰਹੇ ਹਾਂ। ਕਣਕ ਹੋ ਗਈ, ਇਹਨਾਂ ਨੂੰ ਆਪਾਂ ਛੱਡ ਰਹੇ ਹਾਂ। ਆਪਾਂ ਕੀ ਕਰਦੇ ਹਾਂ, ਬਾਜ਼ਾਰੋਂ ਜਾਂਦੇ ਹਾਂ, ਪਰਚੀ ਕਟਵਾਈ ਤੇ ਬੋਰੀਆਂ ਗੱਡੀ ਤੇ ਲੱਦੀਆਂ ਤੇ ਘਰੇ ਆ ਕੇ ਉਹ ਫੀਡ ਦੀਆਂ ਬੋਰੀਆਂ ਪਾਤੀਆਂ। ਇਹ ਆਪਣਾ ਪੁਰਾਣਾ ਵਿਰਸਾ ਆਪਾਂ ਛੱਡ ਗਏ। ਜਿਹੜਾ ਪੁਰਾਣਾ ਵਿਰਸਾ ਛੱਡ ਗਏ ਤਾਂ ਹੀ ਆਪਾਂ ਨੂੰ ਦੁੱਧ ਦਾ ਇਸ ਤਰ੍ਹਾਂ ਦੀਆਂ ਹੁੰਦੀਆਂ, ਤਾਂ ਹੀ ਆਪਾਂ ਨੂੰ ਮੁਸ਼ਕਲਾਂ ਹੁੰਦੀਆਂ। ਮੈਂ ਅੱਜ ਦਾ ਜਿਹੜਾ ਵਿਸ਼ਾ ਕੀਤਾ ਹੈਗਾ, ਸੇਬ ਜਾਂ ਔਲੇ ਦੇ ਮੁਰੱਬੇ ਦਾ ਰਸਾ, ਰਸਾ ਲਿਆ ਹੈਗਾ 500 ਗ੍ਰਾਮ ਤੇ ਫੀਡ ਲਈ ਆ ਆਪਾਂ 1 ਕਿਲੋ, 10 ਖੁਰਾਕਾਂ ਹੈ। ਤਾਂ ਇੱਕ ਖੁਰਾਕ ਸਵੇਰ ਵੇਲੇ ਰੋਜ਼ ਦੇ ਦਿਓ, 10 ਦਿਨ ਤੁਸੀਂ ਪਾਓ। 10 ਦਿਨਾਂ ਦੇ ਵਿੱਚ ਜੇ ਤੁਹਾਨੂੰ ਭਰਪੂਰ ਹੰਗਾਰਾ ਮਿਲਦਾ ਹੈ ਤਾਂ ਫਿਰ ਤੁਸੀਂ ਰੂਟੀਨ ਦੇ ਵਿੱਚ ਸ਼ੁਰੂ ਕਰ ਲਓ। ਕੇਰਾਂ ਮੈਂ ਇਹ ਡੈਮੋ ਤੁਹਾਡੇ ਵਾਸਤੇ 10 ਦਿਨਾਂ ਦਾ ਕਰਕੇ ਦਿਖਾਇਆ ਹੈਗਾ ਵੀ 10 ਦਿਨ ਕਰੋ। 10 ਦਿਨਾਂ ਦੇ ਵਿੱਚ ਕਿੰਨਾ ਪਾਇਆ ਆਪਾਂ?
5 ਕਿਲੋ ਪਾਇਆ ਸਾਰਾ, ਆਪਾਂ 5 ਕਿਲੋ ਪਾਇਆਗਾ। 5 ਕਿਲੋ ਦੇ ਨਾਲ ਆਪਾਂ ਨੂੰ ਪਤਾ ਲੱਗ ਜੂਗਾ। ਅਗਰ ਤੁਹਾਡਾ ਪਸ਼ੂ ਹੋਰ ਵੱਧ ਜਾਂਦਾ ਤਾਂ ਫਿਰ ਆਪਾਂ ਹੋਰ ਲਿਆਈਏ ਤੇ ਆਪਾਂ ਹੋਰ ਪਾਈਏ। ਅੱਜ ਭਾਈ ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ। ਜਿਵੇਂ ਕਿ ਆ ਮੇਰੇ ਤਿੰਨ ਚੈਨਲ ਆ, ਤੁਸੀਂ ਇਹਨਾਂ ਨੂੰ ਬਹੁਤ ਬਹੁਤ ਪਿਆਰ ਕਰਦੇ ਹੋਗੇ। ਤੁਹਾਡੇ ਪਿਆਰ ਦੇ ਸਦਕਾ ਮੈਂ ਨਵੀਆਂ ਨਵੀਆਂ ਖੋਜਾਂ ਕਰਕੇ ਨਵੀਆਂ ਨਵੀਆਂ ਇਹ ਵੀਡੀਓ ਲੈ ਕੇ ਤੁਹਾਡੇ ਵਾਸਤੇ ਮੈਂ ਲੈ ਕੇ ਆਉਣਾ। ਭਾਈ ਤੁਸੀਂ ਮੈਨੂੰ ਭਰਪੂਰ ਹੁੰਗਾਰਾ ਦਿੰਦੇ ਹੋਗੇ। ਕਈ ਮੇਰੇ ਵੀਰ ਜਿਵੇਂ USA ਤੋਂ ਫੋਨ ਆਇਆਗਾ, ਉਹ ਵੀਰ ਨੇ ਮੈਨੂੰ ਕਿਹਾ, ਅੰਮ੍ਰਿਤਸਰ ਤੋਂ ਮੈਨੂੰ ਜਿਵੇਂ ਫੋਨ ਆਉਂਦੇ ਹੈਗੇ, ਗੁਰਦਾਸਪੁਰ ਵਾਲੇ ਵੀਰ ਤਾਂ ਮੈਨੂੰ ਬਾਪੂ ਜੀ ਬਿਨਾਂ ਗੱਲ ਹੀ ਨਹੀਂ ਕਰਦੇਗੇ। ਤਰਨ ਤਾਰਨ ਵਾਲੇ ਵੀਰਾਂ ਦਾ ਬਹੁਤ ਜ਼ਿਆਦਾ ਧੰਨਵਾਦ। ਜਿਹੜੇ ਗੁਜਰਾਤ ਦੇ ਵਿੱਚ ਬੈਠੇ ਹੈਗੇ ਉਹ ਆਪਣੇ ਵੀ ਵੀਰ ਉਹ ਕਹਿੰਦੇ ਸਾਡਾ ਨਾਂ ਨਹੀਂ ਲੈਂਦੇ, ਭਾਈ ਤੁਹਾਡਾ ਨਾਂ ਵੀ ਲੈ ਦਿੰਦੇ ਆ। ਅਬੋਹਰ, ਮਲੋਟ, ਜਿਵੇਂ ਫਾਜ਼ਿਲਕਾ, ਇਧਰੋਂ ਕਾਫੀ ਵੀਰਾਂ ਦੇ ਬਹੁਤ ਕਮੈਂਟ ਆਉਂਦੇ ਹੈਗੇ। ਆਪਾਂ ਜਿਵੇਂ ਦੂਰ ਦੁਰੇਡੇ ਬੈਠੇ ਆ ਭਾਈ, ਆਪਣਾ ਜ਼ਿਮੀਂਦਾਰ ਬਹੁਤ ਦੂਰ ਦੁਰੇਡੇ ਬੈਠਾ, ਉਹ ਮੇਰੀਆਂ ਰੀਲਾਂ ਜਿਹੜੀਆਂ ਵੀ ਵੇਖਦਾ ਹੈਗਾ, Gurlabh Singh Bathinda ਵੱਲੋਂ ਉਹਨਾਂ ਨੂੰ, ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੇਖੋ ਭਾਈ, ਮੇਰੇ ਕੋਲੇ ਜਿਹੋ ਜਿਹੀਆਂ ਦੇਸੀ ਬੰਦਾ ਮੈਂ, ਜ਼ਿਮੀਂਦਾਰ ਬੰਦਾ, ਜਿਹੋ ਜਿਹੀਆਂ ਮੇਰੇ ਕੋਲੇ ਗੱਲਾਂ ਮੈਂ ਤੁਹਾਨੂੰ ਗੱਲਾਂ ਦੇ ਕੇ ਪਿਆਰ ਦੇ ਨਾਲ ਦੱਸੀ ਜਾਂਦਾ, ਤੁਸੀਂ ਅਮਲ ਕਰਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਹ 9988100715 ਤੇ ਜਾ ਕੇ ਤੁਸੀਂ ਇਹਦੇ ਕਮੈਂਟ ਕਰਕੇ ਕਿਸੇ ਨੇ ਕੋਈ ਐਡ ਕਰਵਾਉਣੀ ਆ, ਕੋਈ ਮਸ਼ਹੂਰੀ ਕਰਵਾਉਣੀ ਆ, ਜਾਂ ਕੋਈ ਨਵੀਂ ਮਹਿੰ ਦੀ ਵੀਡੀਓ ਬਣਾਉਣੀ ਆ, ਜਾਂ ਕੋਈ ਵੇਚ ਲੈ ਤੇ ਬਣਾਉਣੀ ਆ, ਜਾਂ ਕੋਈ ਲੈਣਾ ਹੈ ਤੇ ਜਾਂ ਪਸ਼ੂ ਕੋਈ ਵੇਚਣਾ ਹੈਗਾ, ਉਹਦਾ ਵੀਡੀਓ ਦਾ ਵੀ ਆਪਣਾ ਭਾਈ ਨਾਲ ਕੰਮ ਹੈਗਾ, ਸੇਲ ਪਰਚੇਜ ਦਾ ਵੀ ਆਪਣਾ ਨਾਲ ਕੰਮ ਹੈਗਾ। ਤੁਸੀਂ ਇਹ ਕਮੈਂਟ ਦੇ ਉੱਤੇ ਕੀ ਲਿਖ ਦੇਣਾ ਹੈਗਾ, 9988100715, ਆਪਣਾ ਨਾਮ, ਪੂਰਾ ਐਡਰੈਸ, ਉਹ ਸਾਰਾ ਕੁਝ ਲਿਖ ਦਿਓ। ਜਿਵੇਂ ਕਿ ਆਪਾਂ ਹੁਣ ਪਿਛਲੀਆਂ ਵੀਡੀਓ ਪਾਈ, ਗੁਰੂ ਨਾਨਕ ਨਗਰ ਦੇ ਵਿੱਚ ਪਾਈ, ਉਹ ਬੈੜ ਭਾਈ ਕੱਲ੍ਹ ਵਿਕ ਗਈ ਆ। ਫਿਰ ਗੁਰਪ੍ਰੀਤ ਵੀਰ ਦੀਆਂ ਅਮਰਗੜ੍ਹ ਦੀਆਂ, ਉਹ ਵੀ ਵਿਕ ਗਈਆਂ ਗੀਆਂ। ਉਦੋਂ ਪਹਿਲਾਂ ਤਿੰਨ ਚਾਰ ਵੀਡੀਓ ਆਪਾਂ ਝੁੰਬੇ ਸਾਈਡ ਪਾਈਆਂ ਸੀ, ਉਹ ਵੀ ਵਿਕ ਗਈਆਂ। ਕੁਛ ਇੱਧਰ ਆਪਾਂ ਮਲੋਟ ਅਬੋਹਰ ਨਹੀਂ ਪਾਈਆਂ ਸੀਗੀਆਂ, ਉਹ ਵੀ ਵਿਕ ਗਈਆਂ। ਜਿਵੇਂ ਜਿਵੇਂ ਸਾਡੇ ਕੋਲੇ ਆਉਂਦੀਆਂ, ਅਸੀਂ ਵੀਡੀਓ ਦੇ ਰਾਹੀਂ ਅਗਲੇ ਨਾਲ ਸੰਪਰਕ ਕਰਕੇ ਜਾ ਕੇ ਵੀਡੀਓ ਬਣਾ ਕੇ ਨਵਾਂ ਕੋਈ ਡੇਅਰੀ ਫਾਰਮ ਦਾ ਉਤਸ਼ਾਹ ਮਿਲਦਾ ਹੈਗਾ, ਉਹ ਵੀ ਅਸੀਂ ਵਿਖਾ ਦਿੰਦੇ ਆਂਗੇ। ਤੇ ਇਸ ਇੰਨੀਆਂ ਕੁ ਗੱਲਾਂ ਦਾ ਬਹੁਤ ਬਹੁਤ Gurlabh Singh Bathinda ਵੱਲੋਂ ਧੰਨਵਾਦ।